ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਸੂਟਾਂ ਦਾ ਪੂਰਾ ਡਾਈਨਿੰਗ ਟੇਬਲ ਭਰ ਲਿਆ ਤੇ ਇਹ ਹੈਗੇ ਨੇ ਆਪਣੇ ਕੌਟਰਾਈ ਦੇ ਸੂਟ। ਸੋਲਾਂ ਸੌ ਪੰਜਾਹ ਦਾ ਇੱਕ ਸੂਟ ਹੋਏਗਾ ਇਹ, ਰੀਜ਼ਨੇਬਲ ਪ੍ਰਾਈਸ ਆ। ਸਾਰਿਆਂ ਦੇ ਉੱਪਰ ਵਰਕ ਕਰਿਆ ਹੋਇਆ ਤੁਹਾਨੂੰ ਮਿਲੇਗਾ ਤੇ ਕੋਈ ਵੀ ਕਲਰ ਕਿਸੇ ਨਾਲ ਨਹੀਂ ਮਿਲਦਾ, ਸਾਰੇ ਡਿਫਰੈਂਟ ਡਿਫਰੈਂਟ ਕਲਰ ਦੇ ਸੂਟ ਹੋਣਗੇ। ਤੇ ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਇਹ ਆਪਣਾ ਕੰਟੈਕਟ ਨੰਬਰ ਆ। ਲਓ ਜੀ, ਆਪਾਂ ਦਿਖਾਉਣ ਲੱਗਦੇ ਹਾਂ ਹੁਣ ਤੁਹਾਨੂੰ ਬਲੈਕ ਕਲਰ ਤੋਂ। ਆਹ ਬਲੈਕ ਕਲਰ ਦਾ ਸੂਟ ਆ। ਆ ਦੇਖੋ, ਇਹਦੀ ਘੇਰੇ ਦੇ ਉੱਪਰ ਵਰਕ ਹੈ, ਵਰਕ ਸਾਰਾ ਐਨ ਪੂਰਾ ਗੁੰਦਮਾ ਹੈਗਾ ਤੇ ਦੁਪੱਟਾ ਨਹੀਂ ਹੈਗਾ ਜੀ ਇਹਦੇ ਨਾਲ, ਤੇ ਦੁਪੱਟਾ ਤੁਸੀਂ ਆਪਣਾ ਖੁਦ ਲਾਓਗੇ। ਲਓ ਜੀ, ਇਹਦੇ ਘੇਰੇ ਦੇ ਉੱਪਰ ਵਰਕ ਆਏਗਾ। ਬਾਜੂ ਤੁਸੀਂ ਕਫਾਂ ਵਾਲੀ ਵੀ ਬਣਾ ਸਕਦੇ ਹੋ, ਉਹਦੇ ਉੱਤੇ ਇਦੋਂ ਇੱਦਾਂ ਡਾਰਕ ਕੱਪੜਾ ਲਗਾ ਕੇ ਕੁਛ, ਜਾਂ ਇੱਦਾਂ ਡਾਰਕ ਦੀ ਫਿਨਿਸ਼ਿੰਗ ਵੀ ਦੇ ਸਕਦੇ ਹੋ ਨੀਚੇ, ਤੇ ਤੁਹਾਨੂੰ ਲਾਈਨਿੰਗ ਵਗੈਰਾ ਦੀ ਲੋੜ ਨਹੀਂ ਹੈਗੀ। ਬਹੁਤ ਜ਼ਿਆਦਾ ਵਧੀਆ ਥਿਕ ਮਟੀਰੀਅਲ ਹੈਗਾ ਇਹ, ਬਹੁਤ ਸੋਹਣਾ। ਠੀਕ ਹੈ ਜੀ, ਤੇ ਨੈਕਸਟ ਸੂਟ ਤੁਹਾਨੂੰ ਦਿਖਾਉਂਦੇ ਆ ਮੈਰੂਨ ਸ਼ੇਡ ਦਾ। ਲਓ ਜੀ, ਆ ਇਹਦੇ ਘੇਰੇ ਦੇ ਉੱਪਰ ਵਰਕ ਹੈਗਾ ਮੈਰੂਨ ਸ਼ੇਡ ਤੇ। ਸਾਰੇ ਸੂਟਾਂ ਦੀ ਕਾਸਟ ਸੇਮ ਹੋਏਗੀ, ਸੋਲਾਂ ਸੌ ਪੰਜਾਹ। ਲਓ ਜੀ, ਨੈਕਸਟ ਸੂਟ ਆ ਗਿਆ ਜੀ ਆਹ ਵਾਲਾ। ਇਹਦਾ ਵੀ ਦੇਖੋ ਤੁਸੀਂ ਵਰਕ, ਇਹ ਬੋਟਲ ਗ੍ਰੀਨ ਆ ਗਿਆ। ਇਹਦੇ ਵੀ ਘੇਰੇ ਦੇ ਵਿੱਚ ਉੱਤੇ ਵਰਕ ਹੋਏਗਾ। ਉੱਪਰ ਤੁਸੀਂ ਪੋਟਲੀ ਬਟਨ ਵਗੈਰਾ ਤੇ ਕੁਛ ਵੀ ਦੇ ਸਕਦੇ ਹੋ, ਡਿਜ਼ਾਈਨਿੰਗ ਜੋ ਵੀ ਤੁਹਾਡੀ ਇੱਛਾ ਹੈਗੀ ਆ। ਤੇ ਨੀਚੇ ਤੁਸੀਂ ਇਸ ਕਲਰ ਦੀ ਫਿਨਿਸ਼ਿੰਗ ਵੀ ਦੇ ਸਕਦੇ ਹੋ, ਇਸ ਕਲਰ ਦੀ ਵੀ ਦੇ ਸਕਦੇ ਹੋ, ਹਨਾ। ਜੇ ਤੁਸੀਂ ਲਾਈਟ ਪਸੰਦ ਕਰਦੇ ਹੋ ਤਾਂ ਉਹਦੇ ਨਾਲ ਹੋਰ ਥੋੜ੍ਹੀ ਲੁੱਕ ਸੋਹਣੀ ਆ ਜਾਂਦੀ ਆ। ਲਓ ਜੀ, ਇਹ ਮਾਊਸ ਸ਼ੇਡ ਦੇ ਉੱਪਰ ਹੈਗਾ। ਇਹ ਸਾਰੇ ਸੂਟ ਕੌਟਰਾਈ ਦੇ ਨੇ। ਇਹਦੇ ਤੇ ਤੁਸੀਂ ਜੇ ਆਹ ਫਿਨਿਸ਼ਿੰਗ ਦਓਗੇ ਤਾਂ ਜ਼ਿਆਦਾ ਵਧੀਆ ਲੱਗੇਗੀ। ਤੇ ਆਹ ਦੇਖੋ, ਇਹਦਾ ਵੀ ਵਰਕ ਤੁਸੀਂ ਐ ਨੇੜੇ ਤੋਂ ਦੇਖ ਸਕਦੇ ਹੋ। ਮਟੀਰੀਅਲ ਦੀ ਪੂਰੀ ਗਾਰੰਟੀ ਹੈ ਜੀ। ਆਹ ਦੇਖੋ, ਆ ਇਹਦੇ ਸਾਈਡ ਦੇ ਉੱਪਰ ਫਲਾਰ ਆਏਗਾ ਕਾਰਨਰ ਦੇ ਉੱਪਰ। ਇਹਦਾ ਡਿਫਰੈਂਟ ਡਿਜ਼ਾਈਨ ਆ। ਇਹ ਸਕਿਨ ਸ਼ੇਡ ਦੇ ਵਿੱਚ ਹੈਗਾ ਕੌਟਰਾਈ ਦਾ ਸੂਟ। ਆ ਦੇਖੋ, ਇਧਰੋਂ ਨਾ ਸਾਈਡ ਤੇ ਇਹ ਇਸ ਤਰ੍ਹਾਂ ਆ ਜਾਏਗਾ। ਠੀਕ ਹੈ ਜੀ, ਇੱਧਰ ਤੁਸੀਂ ਨਾਲ ਇਸ ਕਲਰ ਦੀ ਫਿਨਿਸ਼ਿੰਗ ਦਿਓ ਜਾਂ ਫਿਰ ਇਸ ਕਲਰ ਦੀ ਦਿਓ ਤੇ ਬਹੁਤ ਸੋਹਣਾ ਹੋ ਜਾਏਗਾ। ਟਾਈ ਐਂਡ ਡਾਈ ਦੁਪੱਟਾ ਬਣਾਉਣਾ ਚਾਹੁੰਦੇ ਹੋ, ਟਾਈ ਐਂਡ ਡਾਈ ਵੀ ਹੋ ਜਾਏਗਾ। ਲਓ ਜੀ, ਇਹ ਫੇਰ ਆ ਗਿਆ ਬੋਟਲ ਗ੍ਰੀਨ ਕਲਰ। ਆ ਦੇਖੋ, ਇਹਦਾ ਡਿਜ਼ਾਈਨ ਡਿਫਰੈਂਟ ਹੈਗਾ।
ਲਓ, ਇਹਦੇ ਤੇ ਵੀ ਤੁਸੀਂ ਫਿਨਿਸ਼ਿੰਗ ਡਿਫਰੈਂਟ ਕਲਰ ਦੀ ਦੇਖ ਸਕਦੇ ਹੋ ਤੇ ਗਲੇ ਤੇ ਪੋਟਲੀ, ਬਟਨ ਵਗੈਰਾ, ਜ਼ਿਪ, ਜੋ ਵੀ ਤੁਹਾਨੂੰ ਵਧੀਆ ਲੱਗਦਾ ਹੈਗਾ ਉਹ ਲਗਾ ਸਕਦੇ ਹੋ। ਠੀਕ ਹੈ ਜੀ। ਇਹ ਡਾਰਕ ਮਹਿੰਦੀ ਜਿਹਾ ਸੂਟ ਹੈਗਾ, ਇਹ ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਇਹ ਸਾਰੇ ਸਿੰਗਲ ਸਿੰਗਲ ਪੀਸ ਨੇ ਤੇ ਜਿਹੜਾ ਜਿਹਨੂੰ ਪਸੰਦ ਆਏਗਾ ਉਹ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਜੇ ਬਾਈ ਚਾਂਸ ਉਹ ਸੇਲ ਹੋ ਗਿਆ ਹੋਇਆ ਤਾਂ ਤੁਸੀਂ ਹੋਰ ਚੋਇਸ ਕਰ ਸਕਦੇ ਹੋ। ਤੇ ਆ ਆ ਹੈਗਾ ਗ੍ਰੇ ਕਲਰ ਦਾ, ਆ ਇਹਦੇ ਘੇਰੇ ਦੇ ਉੱਪਰ ਵਰਕ ਆਏਗਾ ਜੀ। ਆ ਦੇਖੋ, ਐਨ ਗੁੰਦਵਾ ਵਰਕ ਹੈ ਤੇ ਆ ਸਾਈਡ ਤੇ ਆਏਗਾ, ਕਾਰਨਰ ਤੇ ਆ ਜਾਏਗਾ ਇੱਧਰ ਸਾਈਡ ਤੇ ਇੱਕ ਤੇ। ਤੇ ਤੁਸੀਂ ਇਸ ਕਲਰ ਦੀ ਫਿਨਿਸ਼ਿੰਗ ਵਗੈਰਾ ਕਰਾ ਕੇ ਇਹਨੂੰ ਸਟਿਚ ਕਰਵਾ ਸਕਦੇ ਹੋ। ਆ ਵੀ ਗ੍ਰੀਨ ਕਲਰ ਦੇ ਉੱਪਰ ਆ ਗਿਆ। ਆ ਦੇਖੋ, ਇਹ ਵੀ ਬਹੁਤ ਸੋਹਣਾ ਹੈਗਾ ਸੂਟ। ਲਿਓ, ਲਓ ਜੀ, ਇਹਦਾ ਹੋਰ ਡਿਜ਼ਾਈਨ ਆ। ਆ ਦੇਖੋ, ਇਸ ਤਰ੍ਹਾਂ ਆਏਗਾ ਇਹ, ਇਸ ਤਰ੍ਹਾਂ ਆਏਗਾ ਜੀ ਇਹ ਸੂਟ। ਆ ਦੇਖੋ, ਇਸ ਤਰ੍ਹਾਂ ਕਾਰਨਰ ਤੇ ਨੂੰ ਵਰਕ ਜਾਏਗਾ। ਇਹ ਤੁਸੀਂ ਕਿਸੇ ਵੀ ਲੈਂਥ the and ਕਿਸੇ ਵੀ ਘੇਰੇ ਦਾ ਰੈਡੀ ਕਰਵਾ ਸਕਦੇ ਹੋ ਸੂਟ। ਇਹਦੇ ਵਰਕ ਨੂੰ ਤੁਸੀਂ ਐਨ ਨੇੜੇ ਤੋਂ ਦੇਖ ਸਕਦੇ ਹੋ। ਇਹਦੀ ਤੁਸੀਂ ਆਹ ਫਿਨਿਸ਼ਿੰਗ ਲਵਾ ਲਓ, ਜਿਹੜੀ ਮਰਜ਼ੀ ਕਰਾ ਲਓ, ਉਹਦੇ ਨਾਲ ਬਹੁਤ ਸੋਹਣਾ ਹੋ ਜਾਣਾ ਇਹ। ਲਓ ਜੀ, ਇਹਦਾ ਵੀ ਡਿਫਰੈਂਟ ਡਿਜ਼ਾਈਨ ਹੈਗਾ। ਇਹ ਬਲੈਕ ਕਲਰ ਦੇ ਉੱਪਰ ਹੈਗਾ, ਜਿਵੇਂ ਗਰਲਿਸ਼ ਲੁੱਕ ਦੇ ਵਿੱਚ ਕਿਸੇ ਨੇ ਬਣਾਉਣਾ ਤੇ ਬਹੁਤ ਸੋਹਣਾ। ਟਾਈ ਐਂਡ ਡਾਈ ਦੁਪੱਟਾ ਕਰਾਉਣਾ ਤਾਂ ਤੁਸੀਂ ਉਹ ਵੀ ਆਪਣਾ ਕਰਵਾ ਸਕਦੇ ਹੋ। ਲਓ ਜੀ, ਇਹ ਮੈਰੂਨ ਜਿਹਾ ਸ਼ੇਡ ਹੈਗਾ। ਆ ਦੇਖੋ, ਇਹਦੇ ਤੇ ਇਹ ਕੰਮ ਹੋਇਆ ਹੋਇਆ ਤੇ ਇਹਦੀ ਤੁਸੀਂ ਕਿਹੜੀ ਵੀ ਲਾਈਟ ਡਾਰਕ ਜੋ ਫਿਨਿਸ਼ਿੰਗ ਕਰਾਉਣੀ ਹੈ ਕਰਾ ਸਕਦੇ ਹੋ। ਆ ਦੇਖੋ। ਲਓ ਜੀ, ਨੈਕਸਟ ਸੂਟ ਇਹ ਹੈਗਾ ਨੇਵੀ ਬਲੂ ਕਲਰ। ਸਾਰੇ ਇੱਕ ਤੋਂ ਇੱਕ ਸੂਟ ਨੇ ਕੌਟਰਾਈ ਦੇ। ਇਹਦਾ ਡਿਫਰੈਂਟ ਡਿਜ਼ਾਈਨ ਹੈਗਾ, ਇਹ ਉੱਪਰ ਨੂੰ ਜਾਂਦਾ ਜੀ। ਆ ਦੇਖੋ, ਸਾਰੇ ਸੂਟ ਸੋਲਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਨੇ। ਲਓ ਜੀ, ਇਹਦਾ ਡਿਫਰੈਂਟ ਆ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਆ ਦੇਖੋ, ਇਹਦੇ ਇੱਥੇ ਵਰਕ ਹੋ ਗਿਆ ਘੇਰੇ ਤੇ ਐਂਡ ਆ ਆ ਗਿਆ ਉੱਪਰ ਨੂੰ ਸੈਂਟਰ ਦੇ ਜਿਹੇ ਵਿੱਚ ਨੂੰ ਉੱਪਰ ਗਲੇ। ਇਹਦੀ ਤੁਸੀਂ ਆਹ ਫਿਨਿਸ਼ਿੰਗ ਕਰਾਇਓ, ਇਹਦੇ ਨਾਲ ਜ਼ਿਆਦਾ ਬਹੁਤ ਸੋਹਣਾ ਲੱਗੇਗਾ, ਜਾਂ ਫਿਰ ਆਹ ਵਾਲੀ ਕਰਾਇਓ, ਬਹੁਤ ਪਿਆਰਾ ਸੂਟ ਬਣ ਜਾਣਾ।
ਲਓ ਜੀ, ਇਹ ਨੈਕਸਟ ਵੀ ਬਲੈਕ ਕਲਰ ਦਾ ਸੂਟ ਆ। ਤੁਸੀਂ ਮੈਨੂੰ ਨਾ ਇੱਥੋਂ ਸਕਰੀਨਸ਼ਾਟ ਲੈ ਕੇ ਭੇਜਿਓ ਸਾਰਿਆਂ ਦੇ ਵਰਕ ਤੋਂ, ਹਨਾ, ਕਿਉਂਕਿ ਫਿਰ ਕਈ ਵਾਰੀ ਜ਼ਿਆਦਾ ਆਰਡਰ ਆ ਜਾਂਦੇ ਆ, ਫਿਰ ਪਤਾ ਨਹੀਂ ਚੱਲਦਾ ਹੈਗਾ ਵੀ ਕਿੱਥੋਂ ਆਪਾਂ ਨੇ ਉਹ ਕਰਨਾ, ਵੀ ਕਿਹੜੇ ਵਾਲਾ ਤੁਸੀਂ ਕਹਿ ਰਹੇ ਹੋ ਵੀ ਚਾਹੀਦਾ ਹੈਗਾ ਸੂਟ। ਇਹ ਸਾਰੇ ਸਿੰਗਲ ਸਿੰਗਲ ਨੇ ਜੀ। ਹੁਣ ਤੁਸੀਂ ਦੁਬਾਰਾ ਤੋਂ ਫੇਰ ਦੇਖ ਸਕਦੇ ਹੋ। ਆਹ ਹੋ ਗਿਆ, ਇੱਕ ਮਿੰਟ, ਆਹ ਹੋ ਗਿਆ, ਨੈਕਸਟ ਆਹ ਹੋ ਗਿਆ ਜੀ, ਇੱਥੋਂ ਲੈ ਸਕਦੇ ਹੋ ਸਕਰੀਨਸ਼ਾਟ। ਨੈਕਸਟ ਆਹ ਹੋ ਗਿਆ ਜੀ, ਇੱਥੋਂ ਲੈ ਸਕਦੇ ਹੋ। ਨੈਕਸਟ ਆਹ ਹੋ ਗਿਆ ਜੀ, ਇੱਥੋਂ ਲੈ ਸਕਦੇ ਹੋ ਤੁਸੀਂ, ਤਾਂ ਜੋ ਮੈਂ ਵੀ ਕਨਫਿਊਜ਼ ਨਾ ਹੋਵਾਂ ਤੇ ਤੁਸੀਂ ਵੀ ਨਾ ਹੋਵੋ, ਹਨਾ। ਨੈਕਸਟ ਆਹ ਹੋ ਗਿਆ ਜੀ ਬੋਟਲ ਗ੍ਰੀਨ ਦਾ। ਨੈਕਸਟ ਉਸ ਤੋਂ ਆ ਰਿਹਾ ਜੀ ਗ੍ਰੇ ਕਲਰ, ਇਹਨੂੰ ਇੱਥੋਂ ਲਿਓ। ਤੇ ਇਹ ਵੀ ਬੋਟਲ ਗ੍ਰੀਨ ਜਿਹਾ ਹੈਗਾ, ਇਹਦਾ ਇੱਥੋਂ ਲਿਓ ਤੁਸੀਂ। ਤੇ ਆਹ ਹੈਗਾ ਨਾ ਇਹ ਫਿਰੋਜ਼ੀ ਜਿਹਾ ਨਾ ਇਹ ਗ੍ਰੀਨ ਜਿਹਾ, ਬਹੁਤ ਪਿਆਰਾ ਮਿੱਠਾ ਮਿੱਠਾ ਕਲਰ ਆ। ਇਹ ਸਕਿਨ ਕਲਰ ਦਾ ਜੀ। ਤੇ ਆਹ ਮਾਊਸ ਸ਼ੇਡ ਹੈਗਾ। ਤੇ ਨੈਕਸਟ ਹੈਗਾ ਫੇਰ ਬੋਟਲ ਗ੍ਰੀਨ, ਆ ਦੇਖੋ। ਉਸ ਤੋਂ ਨੈਕਸਟ ਹੈਗਾ ਮੈਰੂਨ ਸ਼ੇਡ, ਉਸ ਤੋਂ ਨੈਕਸਟ ਹੈਗਾ ਬਲੈਕ ਕਲਰ। ਆ ਵੀ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਠੀਕ ਹੈ, ਹੁਣ ਅਸੀਂ ਇਹਨਾਂ ਦੀ ਸੈਟਿੰਗ ਵਗੈਰਾ ਕਰਕੇ ਰੱਖ ਦਈਏ। ਜਿਨ੍ਹਾਂ ਨੇ ਅਨਸਟਿਚ ਮੰਗਾਉਣੇ ਨੇ ਉਹ ਅਨਸਟਿਚ ਮੰਗਾ ਸਕਦੇ ਨੇ, ਜਿਨ੍ਹਾਂ ਨੇ ਸਟਿਚਿੰਗ ਕਰਾ ਕੇ ਮੰਗਾਉਣੇ ਨੇ, ਕਿਉਂਕਿ ਬਾਹਰ ਤਾਂ ਸਟਿਚਿੰਗ ਹੋਣੀ ਨਹੀਂ ਹੈਗੀ ਉਹਨਾਂ ਤੋਂ, ਉਹ ਤਾਂ ਆਪ ਹੀ ਆਪਾਂ ਤੋਂ ਕਰਵਾ ਕੇ ਲੈਂਦੇ ਨੇ। ਜਿਨ੍ਹਾਂ ਨੇ ਇੱਧਰ ਲੈਣੇ ਨੇ ਉਹ ਵੀ ਆਰਡਰ ਕਰ ਸਕਦੇ ਨੇ ਜੀ। ਤੇ ਆਪਣੇ ਦੁਪੱਟੇ ਵਗੈਰਾ ਤੁਸੀਂ ਖੁਦ ਰੈਡੀ ਕਰਵਾ ਲਿਓ ਜਿਨ੍ਹਾਂ ਨੇ ਇੱਧਰ ਕਰਵਾਉਣੇ ਨੇ। ਜਿਨ੍ਹਾਂ ਦੇ ਬਾਹਰ ਸਟਿਚਿੰਗ ਨਾਲ ਜਾਣਗੇ, ਉਹਨਾਂ ਦੇ ਦੁਪੱਟੇ ਵਗੈਰਾ ਤਾਂ ਆਪਾਂ ਰੈਡੀ ਕਰਕੇ ਹੀ ਦੇਵਾਂਗੇ।